ਰਾਤ ਦੇ ਤਕਰੀਬਨ 12:30 ਦਾ ਸਮਾਂ ਹੈ। ਲੁਧਿਆਣਾ ਦੇ ਨੇੜੇ ਇੱਕ ਛੋਟੇ ਪਿੰਡ ਦੇ ਬਾਹਰ-ਬਾਹਰ ਅਜੀਬ ਜਿਹੀ ਖਾਮੋਸ਼ੀ ਛਾਈ ਹੈ। ਇੰਜ ਲੱਗਦਾ ਹੈ ਜਿਵੇਂ ਕੋਈ ਵੱਡਾ ਤੂਫਾਨ ਇੱਥੇ ਆਉਣ ਵਾਲਾ ਹੋਵੇ। ਇੱਕ ਨਿੱਕੇ ਜਿਹੇ ਘਰ ਦੇ ਵਿੱਚ, ਜਿੱਥੇ ਸਿਰਫ ਇੱਕ ਲਾਈਟ ਵਿਹੜੇ ਦੇ ਵਿਚਕਾਰ ਜਗ ਰਹੀ ਹੈ, ਆਸ-ਪਾਸ ਹਨੇਰਾ ਛਾਇਆ ਹੈ। ਰੂਪ ਕੌਰ, 14 ਸਾਲਾਂ ਦੀ ਇੱਕ ਲੜਕੀ, ਜਿਸ ਦੇ ਹੱਥ ਦੇ ਵਿੱਚ ਸ਼੍ਰੀ ਸਾਹਿਬ ਪਕੜੀ ਹੈ, ਜੋ ਇਸ ਵੇਲੇ ਆਪਣੇ ਕਮਰੇ ਦੇ ਵਿੱਚ ਨਹੀਂ ਹੈ, ਸਗੋਂ ਆਪਣੇ ਪਿਤਾ ਵਾਲੇ ਕਮਰੇ ਦੇ ਬਾਹਰ ਖੜੀ ਆਪਣੀ ਸ਼੍ਰੀ ਸਾਹਿਬ ਨੂੰ ਘੂਰ ਰਹੀ ਹੈ। ਕਦੇ ਆਪਣੇ ਪਿਤਾ ਨੂੰ ਦੇਖਦੀ ਹੈ, ਉਸ ਦੀਆਂ ਅੱਖਾਂ ਲਾਲ ਹਨ, ਜਿਵੇਂ ਕਿਸੇ ਅਜੀਬ ਗੱਲ ਦਾ ਗੁੱਸਾ ਹੋਵੇ। ਉਸ ਦੇ ਹੱਥ ਕੰਬ ਰਹੇ ਹਨ, ਲੇਕਿਨ ਫਿਰ ਆਪਣੇ ਹੱਥਾਂ ਨੂੰ ਹੌਸਲਾ ਦਿੰਦੀ ਹੈ, ਆਸ-ਪਾਸ ਦੇਖਦੀ ਹੈ। ਉੱਥੋਂ ਅਚਾਨਕ ਇੱਕ ਮੋਟਰਸਾਈਕਲ ਘਰ ਦੇ ਬਾਹਰ ਮੌਜੂਦ ਸੜਕ ਤੋਂ ਲੰਘਦਾ ਹੈ। ਉਸ ਦੇ ਹੱਥ ਫਿਰ ਤੋਂ ਕੰਬਦੇ ਹਨ। ਆਪਣੇ ਆਪ ਨੂੰ ਲੁਕਾਉਣ ਦੀ ਕੋਸ਼ਿਸ਼ ਕਰਦੀ ਹੈ, ਫਿਰ ਸੋਚਦੀ ਹੈ, ਇਸ ਵੇਲੇ ਕੋਈ ਕੋਈ ਸਾਧਨ ਤਾਂ ਇਸ ਸੜਕ ਤੋਂ ਲੰਘਦਾ ਹੀ ਹੈ, ਇਹ ਤਾਂ ਮਾਮੂਲੀ ਜਿਹੀ ਗੱਲ ਹੈ। ਫਿਰ ਆਪਣੇ ਹੌਸਲੇ ਨੂੰ ਮਜ਼ਬੂਤ ਕਰਕੇ ਆਪਣੇ ਪਿਤਾ ਦੇ ਕੋਲ ਜਾ ਕੇ ਪਹੁੰਚੀ ਹੈ। ਸਾਹਮਣੇ ਉਸ ਦਾ ਅਪਾਹਜ ਪਿਤਾ ਮੰਜੀ ਤੇ ਆਪਣੀ ਗੂੜ੍ਹੀ ਨੀਂਦ ਦੇ ਵਿੱਚ ਸੁੱਤਾ ਪਿਆ ਹੈ। ਅੰਦਾਜ਼ਾ ਨਹੀਂ ਹੈ ਉਸ ਦੀ ਜ਼ਿੰਦਗੀ ਬਸ ਚੰਦ ਪਲਾਂ ਦੀ ਮਹਿਮਾਨ ਹੈ। ਸਾਹਮਣੇ ਉਸ ਦੀ ਧੀ ਯਮਦੂਤ ਬਣ ਕੇ ਖੜੀ ਹੈ। ਅੱਜ ਯਮਰਾਜ ਉਸ ਨੂੰ ਲੈਣ ਆਏ ਹਨ ਅਤੇ ਕਿਰਪਾਨ ਜੋ ਉਸ ਦੀ ਧੀ ਦੇ ਹੱਥ ਦੇ ਵਿੱਚ ਫੜੀ ਹੈ, ਅੱਜ ਉਸ ਦੇ ਪ੍ਰਾਣ ਲੈਣ ਆਈ ਹੈ, ਉਸ ਦੇ ਪਿਆਸੀ ਹੈ। ਜਿਵੇਂ ਹੀ ਧੀ ਨੇ ਆਪਣੇ ਹੀ ਪਿਤਾ ਨੂੰ ਆਖਰੀ ਵਾਰ ਦੇਖਿਆ ਨਾ, ਉਸ ਦੀ ਇੱਕ ਅੱਖ ਦੇ ਵਿੱਚੋਂ ਹੰਝੂ ਆ ਗਏ ਹਨ। ਆਪਣੇ ਅਪਾਹਜ ਪਿਤਾ ਦੇ ਗਲ ਦੇ ਉੱਪਰ ਨਿਸ਼ਾਨਾ ਲਗਾਉਂਦੀ ਹੈ ਅਤੇ ਇੱਕ ਜ਼ੋਰਦਾਰ ਵਾਰ ਦੇ ਨਾਲ, ਬਿਜਲੀ ਦੀ ਕੜਕ ਦੇ ਨਾਲ ਸਰ ਕਰਦੀ ਤਲਵਾਰ ਉਸ ਆਪਣੇ ਹੀ ਪਿਤਾ, ਜੋ ਕਿ ਸਾਹਮਣੇ ਮੰਜੇ ਤੇ ਪਿਆ ਸੀ, ਉਸ ਦੀ ਧੌਣ ਤੇ ਰੱਖ ਦਿੰਦੀ ਹੈ। ਉਹ ਜ਼ਖਮੀ ਹੋ ਜਾਂਦਾ ਹੈ, ਚੀਕਾਂ ਮਾਰਨ ਲੱਗਦਾ ਹੈ, ਹਾਏ ਆ ਕੀ ਹੋ ਗਿਆ, ਆ ਕੀ ਕਰ ਦਿੱਤਾ ਹੈ। ਦੂਜੇ ਵਾਰ ਕਰਦੀ ਹੈ। ਦੂਜੇ ਵਾਰ ਦੇ ਨਾਲ ਉਸ ਪਿਤਾ ਦੇ ਉਸ ਆਖਰੀ ਸ਼ਬਦਾਂ ਦੇ ਨਾਲ ਜੋ ਉਸ ਦੇ ਮੂੰਹੋਂ ਨਿਕਲੇ ਸੀ, ਉਹਨਾਂ ਹੀ ਸ਼ਬਦਾਂ ਦੇ ਨਾਲ ਉੱਥੇ ਉਸ ਦੇ ਪ੍ਰਾਣ ਜਿਹੜੇ ਹਨ ਪਖੇਰੂ ਹੋ ਜਾਂਦੇ ਹਨ। ਆਪਣੇ ਘਰ ਵਾਲੇ ਦੀਆਂ ਚੀਕਾਂ ਸੁਣ ਕੇ ਨਾਲ ਦੂਜੇ ਕਮਰੇ ਦੇ ਵਿੱਚ ਪਏ ਉਸ ਦੀ ਹੀ ਮਾਂ ਉੱਥੇ ਆਉਂਦੀ ਹੈ, ਭੱਜੀ ਆਉਂਦੀ ਹੈ। ਜਿਵੇਂ ਸਾਹਮਣੇ ਦਾ ਦ੍ਰਿਸ਼ ਦੇਖਿਆ ਵੀ ਸਾਹਮਣੇ ਉਸ ਦਾ ਘਰ ਵਾਲਾ ਜਿਹੜਾ ਹੈ ਮ੍ਰਿਤ ਪਿਆ ਹੈ, ਉਸ ਦੇ ਪ੍ਰਾਣ ਉੱਡ ਚੁੱਕੇ ਹਨ ਅਤੇ ਸਾਹਮਣੇ ਇੱਕ ਲਾਲ ਰੰਗ ਦੀ ਦੀ ਤਲਵਾਰ ਜਿਹੜੀ ਹੈ ਧੀ ਦੇ ਹੱਥ ਦੇ ਵਿੱਚ ਫੜੀ ਹੋਈ ਹੈ। ਧੀ ਦੇ ਹੱਥ ਦੇ ਵਿੱਚ ਉਹ ਕਿਰਪਾਨ ਜਿਹੜੀ ਹੈ ਉੱਥੇ ਹੀ ਮੌਜੂਦ ਹੈ ਅਤੇ ਆਪਣੇ ਪਿਤਾ ਨੂੰ ਘੂਰ ਰਹੀ ਹੈ। ਜਿਵੇਂ ਹੀ ਆਪਣੀ ਮਾਂ ਨੂੰ ਦੇਖਿਆ ਨਾ, ਸਾਹਮਣੇ ਉਹ ਘਬਰਾਈ ਹੋਈ ਮਾਂ, ਜਿਸ ਨੂੰ ਆਪਣੀ ਮੌਤ ਸਾਫ਼-ਸਾਫ਼ ਦਿਖ ਰਹੀ ਸੀ, ਉਹ ਦਿਖ ਰਿਹਾ ਸੀ ਵੀ ਉਸ ਤੇ ਆਪਣੇ ਹੀ ਖੂਨ ਨੇ, ਆਪਣੇ ਢਿੱਡੋਂ ਜਾਈ ਧੀ ਨੇ ਉਸ ਦਾ ਸੁਹਾਗ ਜਿਹੜਾ ਹੈ ਉਜਾੜ ਦਿੱਤਾ ਹੈ, ਉਸ ਨੂੰ ਵਿਧਵਾ ਕਰ ਦਿੱਤਾ ਹੈ ਅਤੇ ਹੁਣ ਇਹ ਬਿਲਕੁਲ ਖਤਰਨਾਕ ਹੋ ਗਈ ਹੈ, ਇਸ ਤੋਂ ਭੱਜਣਾ ਜਾਇਜ਼ ਹੈ। ਉਸਨੇ ਭੱਜਣ ਦੀ ਕੋਸ਼ਿਸ਼ ਕੀਤੀ, ਲੇਕਿਨ ਧੀ ਤੋਂ ਤੇਜ਼ ਨਹੀਂ ਭੱਜ ਸਕੇ। ਉਹ 14 ਸਾਲਾਂ ਦੀ ਬੱਚੀ ਉਸ ਦੇ ਮਗਰ ਭੱਜਦੀ ਹੈ, ਆਪਣੀ ਕਿਰਪਾਨ ਦਾ ਹੋਰ ਇੱਕ ਵਾਰ ਕਰਦੀ ਹੈ। ਆਪਣੀ ਮਾਂ ਦੀ ਪਿੱਠ ਦੇ ਵਿੱਚ ਉਹ ਜਿਹੜੀ ਕਿਰਪਾਨ ਹੈ ਉਹ ਖੁੱਭ ਜਾਂਦੀ ਹੈ। ਮਾਂ ਜਿਹੜੀ ਹੈ ਤੜਫ ਕੇ ਥੱਲੇ ਨੂੰ ਡਿੱਗ ਜਾਂਦੀ ਹੈ, ਥੱਲੇ ਜ਼ਮੀਨ ਤੇ ਪਈ ਹੈ, ਭੀਖ ਮੰਗ ਰਹੀ ਹੈ, ਮੈਨੂੰ ਜਾਣ ਦੇ, ਮੈਨੂੰ ਛੱਡ ਦੇ, ਮੈਂ ਤੇਰਾ ਕੀ ਵਿਗਾੜਿਆ ਹੈ, ਮੈਨੂੰ ਕਿਉਂ ਮਾਰ ਰਹੀ ਹੈ, ਆਖਿਰਕਾਰ ਤੂੰ ਇਹੋ ਜਿਹਾ ਕਿਉਂ ਕਰ ਰਹੀ ਹੈ, ਆਖਿਰਕਾਰ ਇਹੋ ਜਿਹਾ ਅਸੀਂ ਤੇਰੇ ਨਾਲ ਕੀ ਕਰ ਦਿੱਤਾ ਹੈ, ਕਿਹੜੀ ਦੁਸ਼ਮਣੀ ਕੱਢ ਰਹੀ ਹੈ। ਜਿਵੇਂ ਹੀ ਧੀ ਨੇ ਆਪਣੀ ਮਾਂ ਵੱਲ ਦੇਖਿਆ ਨਾ, ਉਹ ਨਜ਼ਰਾਂ ਜੋ ਉਸ ਨੂੰ ਬਿਲਕੁਲ ਪਸੰਦ ਨਹੀਂ ਸਨ, ਉਹ ਨਜ਼ਰਾਂ ਜਿਨ੍ਹਾਂ ਦੇ ਵਿੱਚ ਇਸ ਤੋਂ ਪਹਿਲਾਂ ਹੋਰ ਭਾਵ ਸੀ, ਲੇਕਿਨ ਹੁਣ ਜਿਹੜਾ ਹੈ ਸਿਰਫ ਡਰ, ਆਪਣੀ ਮੌਤ ਨੂੰ ਸਾਹਮਣੇ ਖੜਾ ਦੇਖ ਥਰ ਥਰ ਕੰਬ ਰਹੀ ਹੈ। ਹੱਥ ਜਿਹੜੇ ਹਨ ਜੁੜੇ ਹਨ, ਪਿੱਠ ਦੇ ਵਿੱਚੋਂ ਲਹੂ ਜਿਹੜਾ ਹੈ ਬਾਹਰ ਨਿਕਲ ਰਿਹਾ ਹੈ। ਜਿਵੇਂ ਹੀ ਉਸ ਧੀ ਨੇ ਆਪਣੀ ਮਾਂ ਦੀ ਧੌਣ ਦੇ ਉੱਪਰ ਉਹ ਨਿਸ਼ਾਨਾ ਲਗਾਇਆ, ਉਹ ਤਲਵਾਰ ਜਿਹੜੀ ਹੈ ਘੁਮਾ ਦਿੱਤੀ ਹੈ। ਮਾਂ ਉੱਥੇ ਹੀ ਸ਼ਾਂਤ ਹੋ ਗਈ ਹੈ, ਹੱਥ ਪੈਰ ਹਿੱਲਣਾ ਬੰਦ ਹੋ ਗਏ ਹਨ, ਸਾਹ ਰੁਕ ਗਏ ਹਨ। ਸਾਰੇ ਵਿਹੜੇ ਦੇ ਵਿੱਚ ਲਹੂ ਲੁਹਾਨ ਹੋ ਗਿਆ ਹੈ, ਸਾਰਾ ਵਿਹੜਾ ਜਿਹੜਾ ਹੈ ਉਹ ਖੂਨ ਨਾਲ ਲੱਥਪੱਥ ਹੈ। ਉੱਥੇ ਧੀ ਜਿਹੜੀ ਹੈ ਆਪਣੇ ਮ੍ਰਿਤ ਮਾਤਾ ਪਿਤਾ ਨੂੰ ਸਾਹਮਣੇ ਦੇਖ ਰਹੀ ਹੈ। ਪਾਸ ਦੇ ਪੜੋਸੀ ਜੋ ਇਹ ਸ਼ੋਰ ਸ਼ਰਾਬਾ ਸੁਣ ਰਹੇ ਸਨ, ਜਿਨ੍ਹਾਂ ਨੂੰ ਇਹ ਸ਼ਾਂਤ ਮਾਹੌਲ ਦੇ ਵਿੱਚ ਇਹ ਚੀਕਾਂ ਸਾਫ਼-ਸਾਫ਼ ਸੁਣ ਰਹੀਆਂ ਸਨ, ਡਰਦੇ ਭੱਜਦੇ ਹੱਥੜੇ ਪਾਉਂਦੇ ਉੱਥੇ ਪਹੁੰਚ ਚੁੱਕੇ ਹਨ। ਸਾਹਮਣੇ ਦਾ ਨਜ਼ਾਰਾ ਦੇਖ ਕੇ ਉਹਨਾਂ ਦੇ ਵੀ ਹੋਸ਼ ਉੱਡ ਚੁੱਕੇ ਹਨ। ਉਸ ਧੀ ਨੂੰ, ਉਸ ਮਾਸੂਮ ਬੱਚੀ ਨੂੰ, ਉਹ 14 ਸਾਲਾਂ ਦੀ ਅੰਮ੍ਰਿਤਧਾਰੀ ਗੁਰਸਿੱਖ ਜੋ ਕੁਝ ਹੀ ਦਿਨ ਪਹਿਲਾਂ ਅੰਮ੍ਰਿਤ ਛਕ ਕੇ ਇੱਥੇ ਆਈ ਸੀ, ਅੱਜ ਆਪਣੇ ਹੀ ਮਾਤਾ ਪਿਤਾ ਦਾ ਕਾਤਲ ਬਣੀ ਦੇਖ ਸਾਰਿਆਂ ਦੇ ਹੋਸ਼ ਉੱਡ ਚੁੱਕੇ ਹਨ। ਕੱਲਾ ਕੱਲਾ ਹੈਰਾਨ ਰਹਿ ਜਾਂਦਾ ਹੈ, ਕੱਲਾ ਕੱਲਾ ਜਿਹੜਾ ਹੈ ਦੰਦਾਂ ਤਲੇ ਉਂਗਲਾਂ ਚੱਬ ਚੁੱਕਿਆ ਹੈ। ਇੱਕਦਮ ਕਈ ਤਾਂ ਭੱਜਣ ਦੀ ਕੋਸ਼ਿਸ਼ ਕਰਦੇ ਹਨ ਵੀ ਜਿਨ੍ਹਾਂ ਨੇ ਆਪਣੇ ਹੀ ਮਾਤਾ ਪਿਤਾ ਨੂੰ ਮਾਰ ਦਿੱਤਾ ਹੈ, ਮਾਤਾ ਪਿਤਾ ਦੇ ਨਹੀਂ ਹੋਏ, ਉਹ ਸਾਡੀ ਕੀ ਹੋਵੇਗੀ। ਉੱਥੋਂ ਭੱਜਣ ਦੀ ਕਰਦੇ ਹਨ, ਜਾਨ ਬਚਾਉਂਦੇ ਹਨ। ਲੇਕਿਨ ਕਈ ਜਿਹੜੇ ਹਨ ਦਲੇਰੇ, ਜੋ ਜਾਣਦੇ ਸਨ ਵੀ ਇੱਥੇ ਬਿਨਾਂ ਵਜ੍ਹਾ ਕੁਝ ਨਹੀਂ ਹੋਇਆ, ਇਸ ਦੇ ਪਿੱਛੇ ਕੋਈ ਵਜ੍ਹਾ ਸੀ, ਇਸ ਨੇ ਆਪਣੇ ਮਾਤਾ ਪਿਤਾ ਨੂੰ ਮਾਰ ਦਿੱਤਾ ਹੈ, ਸਾਡੇ ਵਾਸਤੇ ਖਤਰਾ ਨਹੀਂ ਹੈ, ਉੱਥੋਂ ਬਚਦੇ ਨਹੀਂ ਹਨ, ਉਸ ਨੂੰ ਸਮਝਾਉਂਦੇ ਹਨ। ਲੇਕਿਨ ਧੀ ਦੀਆਂ ਅੱਖਾਂ ਦੇ ਵਿੱਚੋਂ ਅੱਥਰੂ ਹਨ। ਉਸਦੇ ਆਪਣੇ ਪਿਤਾ ਦੇ ਆਖਰੀ ਸ਼ਬਦ, ਉਹ ਆਖਰੀ ਬੋਲ ਯਾਦ ਹਨ ਜੋ ਉਸਦੇ ਕੰਨਾਂ ਦੇ ਵਿੱਚ ਗੂੰਜ ਰਹੇ ਹਨ, ਉਸਦੇ ਦਿਲ ਤੇ ਤੀਰ ਵਾਂਗ ਵੱਜੇ ਹਨ। ਉੱਥੇ ਬਰਦਾਸ਼ਤ ਨਹੀਂ ਕਰਦੇ। ਉਸ ਨੂੰ ਲੱਗਦਾ ਹੈ ਵੀ ਬਸ ਹੁਣ ਬਹੁਤ ਹੋ ਗਿਆ। ਤੁਰੰਤ ਆਪਣੀ ਸਾਈਕਲ ਚੱਕਦੀ ਹੈ ਅਤੇ ਨਾਲ ਦੇ ਸ਼ਹਿਰ ਵੱਲ ਰਵਾਨਾ ਹੋ ਜਾਂਦੀ ਹੈ। 5 ਕਿਲੋਮੀਟਰ ਸਾਈਕਲ ਚਲਾਉਣ ਤੋਂ ਬਾਅਦ ਉਸ ਥਾਣੇ ਦੇ ਵਿੱਚ ਆਪਣੀ ਸ਼੍ਰੀ ਸਾਹਿਬ ਲੈ ਕੇ ਬੈਠ ਜਾਂਦੀ ਹੈ। ਉੱਥੇ ਮੌਜੂਦ ਪੁਲਿਸ ਵਾਲਿਆਂ ਦੇ ਵੀ ਹੋਸ਼ ਉੱਡ ਚੁੱਕੇ ਹਨ। ਆਪਣੇ ਅਫਸਰਾਂ ਨੂੰ ਫੋਨ ਕਰਦੇ ਹਨ। ਤੁਰੰਤ ਉੱਥੇ ਸਾਰੇ ਜਿਹੜੇ ਹਨ ਅਫਸਰ ਅਤੇ ਪੁਲਿਸ ਵਾਲੇ ਇਕੱਠੇ ਹੋ ਜਾਂਦੇ ਹਨ ਵੀ ਇੱਕ ਕੁੜੀ ਸਿਰਫ 14 ਸਾਲਾਂ ਦੀ, ਉਸ ਕੋਲ ਆ ਜਿਹੜੀ ਕਿਰਪਾਨ ਹੈ ਉਸ ਦੇ ਹੱਥਾਂ ਦੇ ਵਿੱਚ ਪਕੜੀ ਹੋਈ ਹੈ ਅਤੇ ਇਸ ਦੇ ਉੱਪਰ ਜਗ੍ਹਾ ਜਗ੍ਹਾ ਤੇ ਖੂਨ ਲੱਗਿਆ ਹੈ ਅਤੇ ਆਪ ਕਹਿ ਰਹੀ ਹੈ ਵੀ ਮੈਂ ਆਪਣੇ ਮਾਤਾ ਪਿਤਾ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ, ਉਹਨਾਂ ਦਾ ਗਾਟਾ ਲਾ ਕੇ ਆਈ ਹਾਂ। ਜਿਵੇਂ ਹੀ ਖਬਰ ਦੀ ਪੁਸ਼ਟੀ ਕਰਦੇ ਹਨ, ਉੱਥੋਂ ਦੇ ਲੋਕਲਾਂ ਨੂੰ ਫੋਨ ਕਰਦੇ ਹਨ। ਅੱਗੋਂ ਪਤਾ ਲੱਗਦਾ ਹੈ ਵੀ ਲੜਕੀ ਸੱਚ ਬੋਲ ਰਹੀ ਹੈ। ਤੁਰੰਤ ਜਿਹੜਾ ਹੈ ਉਸ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਲੇਕਿਨ ਜਿਵੇਂ ਹੀ ਉਸਨੇ ਆਪਣੇ ਨਾਲ ਹੋਈ ਹੱਡ ਬੀਤੀ ਦੱਸੀ ਨਾ, ਪੁਲਿਸ ਵਾਲੇ ਵੀ ਹੈਰਾਨ ਰਹਿ ਗਏ। ਕੱਲਾ ਕੱਲਾ ਜਿਹੜਾ ਹੈ ਉਸ ਲੜਕੀ ਨੂੰ ਦੇਖ ਕੇ ਹੱਕਾ ਬੱਕਾ ਰਹਿ ਜਾਂਦਾ ਹੈ। ਆਖਿਰਕਾਰ ਕਿਉਂ ਕੀਤਾ ਉਸ 14 ਸਾਲਾਂ ਦੀ ਧੀ ਨੇ ਆਪਣੇ ਹੀ ਮਾਤਾ-ਪਿਤਾ ਦਾ ਕਤਲ? ਕਿਉਂ ਕੀਤਾ ਉਸਨੇ ਐਸਾ ਅਤੇ ਕੀ ਸੀ ਇਸ ਦੇ ਪਿੱਛੇ ਦੀ ਵਜ੍ਹਾ? ਆਖਿਰਕਾਰ ਪਿਤਾ ਨੇ ਇਹੋ ਜਿਹਾ ਕੀ ਕਹਿ ਦਿੱਤਾ ਧੀ ਨੂੰ, ਜਿਸ ਨੂੰ ਸੁਣ ਕੇ ਆਪ ਹੀ ਪੁਲਿਸ ਵਾਲਿਆਂ ਦੇ ਕੋਲ ਪਹੁੰਚ ਚੁੱਕੀ ਹੈ? ਕੀ ਸੀ ਉਸ ਦੇ ਆਖਰੀ ਸ਼ਬਦ ਅਤੇ ਇਸ ਸਾਰੇ ਦੀ ਪਿੱਛੇ ਵਜ੍ਹਾ ਸੁਣ ਕੇ ਨਾ ਤੁਸੀਂ ਵੀ ਰਹਿ ਜਾਓਗੇ ਹੈਰਾਨ। ਆਖਿਰਕਾਰ ਇਹ ਸਾਰਾ ਕੁਝ ਕਿਉਂ ਹੋਇਆ, ਜਾਣਨ ਦੇ ਲਈ ਬਣੇ ਰਹੋ ਜੀ video ਦੇ ਅੰਤ ਤੱਕ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਬੇਨਤੀ ਹੈ ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਆਓ ਦੋਸਤੋ, ਬਿਨਾਂ ਦੇਰ ਕੀਤਿਆਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ video. ਰੂਪ ਕੌਰ ਦੀ ਇਸ ਭਿਆਨਕ ਕਾਰਵਾਈ ਦੇ ਪਿੱਛੇ ਇੱਕ ਅਜੀਬ ਜਿਹੀ ਕਹਾਣੀ ਲੁਕੀ ਸੀ। ਉਸ ਦੇ ਪਿਤਾ ਜਗਤਾਰ ਸਿੰਘ ਆਟੋ ਰਿਕਸ਼ਾ ਚਲਾਉਂਦੇ ਸਨ ਅਤੇ ਉਸ ਦੀ ਮਾਂ ਨਰਿੰਦਰ ਕੌਰ ਘਰ ਦੇ ਹੀ ਕੰਮ ਕਰਦੀ ਸੀ ਅਤੇ ਨਾਲ-ਨਾਲ ਸਿਲਾਈ ਕਢਾਈ ਕਰਕੇ ਪਰਿਵਾਰ ਦੀ ਆਮਦਨ ਦੇ ਵਿੱਚ ਮਾਮੂਲੀ ਵਾਧਾ ਕਰਦੀ ਸੀ। ਉਹਨਾਂ ਦੀ ਮਹੀਨੇ ਦੀ ਕਮਾਈ ਲਗਭਗ 15,000 ਰੁਪਏ ਸੀ, ਜਿਸ ਨਾਲ ਉਹਨਾਂ ਦਾ ਗੁਜ਼ਾਰਾ ਬੜੀ ਮੁਸ਼ਕਲ ਦੇ ਨਾਲ ਚੱਲਦਾ ਸੀ। ਪਰ ਉਹ ਅੰਦਰੋਂ ਬੜੇ ਖੁਸ਼ ਸਨ। ਉਹਨਾਂ ਦੇ ਕੋਲ ਕਮੀ ਤਾਂ ਚੀਜ਼ਾਂ ਦੀ ਹੋ ਸਕਦੀ ਸੀ, ਲੇਕਿਨ ਅੰਦਰੂਨੀ ਸ਼ਾਂਤੀ ਸੀ। ਅੰਦਰੋਂ ਕਿਸੇ ਚੀਜ਼ ਦੀ ਉਹਨਾਂ ਦੇ ਕੋਲ ਕੋਈ ਤੋੜ ਨਹੀਂ ਸੀ। ਬਿਲਕੁਲ ਸੰਤੁਸ਼ਟ ਸਨ, ਆਪਣੀ ਜ਼ਿੰਦਗੀ ਨੂੰ ਬੜੇ ਚੰਗੇ ਤਰੀਕੇ ਨਾਲ ਜਿਉਂਦੇ ਸਨ। ਰੂਪ ਕੌਰ ਉਹਨਾਂ ਦੀ ਇਕਲੌਤੀ ਧੀ ਸੀ। ਉਹ ਪੜ੍ਹਾਈ ਦੇ ਵਿੱਚ ਬੜੀ ਹੁਸ਼ਿਆਰ ਸੀ, ਪਰ ਸਭ ਤੋਂ ਵੱਧ ਉਹ ਆਪਣੇ ਧਰਮ ਪ੍ਰਤੀ ਸਮਰਪਿਤ ਸੀ। ਇੱਕ ਛੋਟੀ ਉਮਰ ਦੇ ਵਿੱਚ ਹੀ ਉਸਨੇ ਅੰਮ੍ਰਿਤ ਛਕਣ ਦਾ ਅਟਲ ਫੈਸਲਾ ਲਿਆ ਸੀ ਅਤੇ ਖਾਲਸਾ ਸਜ ਕੇ ਆਪਣੇ ਜੀਵਨ ਨੂੰ ਗੁਰੂ ਦੇ ਲੇਖੇ ਲਾਉਣ ਦਾ ਸੰਕਲਪ ਕੀਤਾ ਸੀ। ਉਹ ਪੰਜ ਕਕਾਰਾਂ ਦੀ ਪੂਰੀ ਮਰਿਆਦਾ ਦੀ ਪਾਲਣਾ ਕਰਦੀ ਸੀ ਅਤੇ ਉਸ ਦਾ ਆਚਰਣ ਪਿੰਡ ਦੇ ਵਿੱਚ ਮਿਸਾਲ ਬਣ ਚੁੱਕਿਆ ਸੀ। ਸਤੰਬਰ ਦੀ 2 ਤਰੀਕ ਨੂੰ ਉਹ ਕਾਲਾ ਦਿਨ ਆ ਗਿਆ। ਸ਼ਾਮ ਨੂੰ ਸ਼ਰਾਬ ਪੀ ਕੇ ਵਾਪਸ ਆਉਂਦੇ ਸਮੇਂ ਜਗਤਾਰ ਸਿੰਘ ਦੀ ਆਟੋ ਰਿਕਸ਼ਾ ਇੱਕ ਤੇਜ਼ ਰਫ਼ਤਾਰ ਟਰੱਕ ਨਾਲ ਟਕਰਾ ਗਈ। ਜਗਤਾਰ ਸਿੰਘ ਨੂੰ ਗੰਭੀਰ ਸੱਟਾਂ ਲੱਗੀਆਂ। ਉਸ ਦੀ ਇੱਕ ਲੱਤ ਬੁਰੀ ਤਰ੍ਹਾਂ ਨੁਕਸਾਨੀ ਗਈ ਅਤੇ ਡਾਕਟਰਾਂ ਨੇ ਦੱਸਿਆ ਵੀ ਦੂਜੀ ਲੱਤ ਬਚਾਉਣ ਦੇ ਲਈ ਤੁਰੰਤ 5 ਤੋਂ 6 ਲੱਖ ਰੁਪਏ ਦਾ ਮਹਿੰਗਾ ਆਪਰੇਸ਼ਨ ਕਰਨਾ ਪਵੇਗਾ। ਇਹ ਖਬਰ ਨਰਿੰਦਰ ਕੌਰ ਲਈ ਕਿਸੇ ਬਿਜਲੀ ਦੇ ਝਟਕੇ ਤੋਂ ਘੱਟ ਨਹੀਂ ਸੀ। ਇੰਨੇ ਪੈਸੇ ਦਾ ਸੁਪਨਾ ਵੀ ਉਸਨੇ ਕਦੇ ਲਿਆ ਨਹੀਂ ਸੀ। ਘਰ ਦੇ ਵਿੱਚ ਤਾਂ ਫੁੱਟੀ ਕੌੜੀ ਨਹੀਂ ਸੀ। ਮਜਬੂਰੀ ਦੇ ਵਿੱਚ ਨਰਿੰਦਰ ਕੌਰ ਨੇ ਪਿੰਡ ਦੇ ਸਭ ਤੋਂ ਵੱਡੇ ਅਤੇ ਖਤਰਨਾਕ ਸੂਦਖੋਰ ਸ਼ਮਸ਼ੇਰ ਸਿੰਘ ਸ਼ਮਾ, ਜਿਸ ਦੀ ਉਮਰ ਤਕਰੀਬਨ 50 ਸਾਲ ਸੀ, ਉਸ ਦਾ ਦਰਵਾਜ਼ਾ ਖੜਖੜਾਇਆ। ਸ਼ਮਾ 2 ਸਾਲ ਪਹਿਲਾਂ ਆਪਣੀ ਪਤਨੀ ਨੂੰ ਗਵਾ ਚੁੱਕਿਆ ਸੀ ਅਤੇ ਘਰ ਦੇ ਵਿੱਚ ਇਕੱਲਾ ਰਹਿੰਦਾ ਸੀ। ਰਾਤ ਦੇ ਹਨੇਰੇ ਵਿੱਚ ਜਦੋਂ ਨਰਿੰਦਰ ਕੌਰ ਸ਼ਮਾ ਦੇ ਪੈਰਾਂ ਵਿੱਚ ਡਿੱਗ ਕੇ ਆਪਣੇ ਪਤੀ ਦੀ ਜਾਨ ਦੀ ਭੀਖ ਮੰਗ ਰਹੀ ਸੀ, ਤਾਂ ਸ਼ੰਮੇ ਦੀਆਂ ਅੱਖਾਂ ਦੇ ਵਿੱਚ ਇੱਕ ਘਿਨਾਉਣਾ ਲਾਲਚ ਚਮਕ ਉੱਠਿਆ। "ਮੈਂ ਤੈਨੂੰ 5 ਲੱਖ ਰੁਪਏ ਦੇ ਦਿਆਂਗਾ ਨਰਿੰਦਰ ਕੌਰੇ," ਸ਼ੰਮੇ ਨੇ ਸ਼ਾਂਤ ਆਵਾਜ਼ ਦੇ ਵਿੱਚ ਕਿਹਾ, "ਪਰ ਇਸ ਦੇ ਬਦਲੇ ਤੈਨੂੰ ਆਪਣਾ ਘਰ ਮੇਰੇ ਕੋਲ ਗਿਰਵੀ ਰੱਖਣਾ ਪਵੇਗਾ ਅਤੇ ਹਰ ਮਹੀਨੇ ਵਿਆਜ ਤਾਂ ਲੱਗੇਗਾ ਹੀ।" ਨਰਿੰਦਰ ਕੌਰ ਨੇ ਸਿਰਫ ਘਰ ਗਿਰਵੀ ਰੱਖਣ ਦੀ ਗੱਲ ਸੁਣੀ ਅਤੇ ਤੁਰੰਤ ਹਾਮੀ ਭਰ ਦਿੱਤੀ। ਪਰ ਸ਼ੰਮੇ ਨੇ ਸ਼ੈਤਾਨੀ ਮੁਸਕਾਨ ਨਾਲ ਕਿਹਾ, "ਇਸ ਪਹਿਲੀ ਰਾਤ ਦਾ ਵਿਆਜ ਤੈਨੂੰ ਅੱਜ ਹੀ ਚੁਕਾਉਣਾ ਪਵੇਗਾ। ਇਹਨਾਂ 5 ਲੱਖਾਂ ਦਾ ਪਹਿਲਾ ਭੋਗ ਮੈਨੂੰ ਅੱਜ ਹੀ ਦੇਣਾ ਪਵੇਗਾ। ਨਰਿੰਦਰ ਕੌਰ ਦੀ ਦੁਨੀਆ ਹਿੱਲ ਗਈ। ਉਸ ਦੀ ਇੱਜ਼ਤ, ਜੋ ਉਸ ਦੇ ਲਈ ਉਸ ਦੇ ਪਤੀ ਦੀ ਜ਼ਿੰਦਗੀ ਨਾਲੋਂ ਵੀ ਵੱਧ ਪਿਆਰੀ ਸੀ, ਅੱਜ ਦਾਅ 'ਤੇ ਸੀ। ਪਰ ਪਤੀ ਦੇ ਦਰਦ ਨਾਲ ਭਰੇ ਚਿਹਰੇ ਅਤੇ ਰੂਪ ਕੌਰ ਦੀ ਭੋਲੀ ਨਿਗਾਹ ਉਸ ਦੇ ਮਨ ਦੇ ਵਿੱਚ ਆਈ। ਉਸ ਨੇ ਮਹਿਸੂਸ ਕੀਤਾ ਵੀ ਉਹ ਇੱਕ ਅਜਿਹੇ ਹਨੇਰੇ ਖੂਹ ਦੇ ਵਿੱਚ ਡਿੱਗ ਚੁੱਕੀ ਹੈ ਜਿੱਥੇ ਕੋਈ ਚਾਨਣ ਨਹੀਂ ਹੈ। ਮਜਬੂਰ ਹੋ ਕੇ ਉਸਨੇ ਆਪਣਾ ਸਿਰ ਝੁਕਾ ਲਿਆ। ਉਸ ਰਾਤ ਨਰਿੰਦਰ ਕੌਰ ਨੇ ਆਪਣੇ ਸਰੀਰ ਦੀ ਕੀਮਤ ਤੇ ਆਪਣੇ ਪਤੀ ਦੀ ਜਾਨ ਬਚਾਈ। ਉਸਨੇ ਸ਼ੰਮੇ ਨੂੰ ਇੱਕ ਘਿਨਾਉਣਾ ਸਮਾਂ ਦਿੱਤਾ ਅਤੇ ਜਦੋਂ ਸਵੇਰ ਹੋਈ, ਉਹ 5 ਲੱਖ ਰੁਪਏ ਲੈ ਕੇ ਹਸਪਤਾਲ ਪਹੁੰਚ ਗਏ। ਰੂਪ ਨੇ ਮਾਂ ਤੋਂ ਪੁੱਛਿਆ, "ਮਾਂ, ਇੰਨੇ ਪੈਸੇ ਭਲਾ ਆਪਣੇ ਕੋਲ ਕਿੱਥੋਂ ਆਏ? ਆਪਾਂ ਤਾਂ ਕਦੇ ਇੰਨੇ ਪੈਸੇ ਇਕੱਠੇ ਦੇਖੇ ਨਹੀਂ।" ਨਰਿੰਦਰ ਕੌਰ ਨੇ ਦੁੱਖ ਅਤੇ ਸ਼ਰਮ ਨਾਲ ਭਰੇ ਦਿਲ ਨਾਲ ਝੂਠ ਬੋਲਿਆ, "ਬੇਟੀ, ਮੈਂ ਆਪਣਾ ਘਰ ਗਿਰਵੀ ਰੱਖ ਦਿੱਤਾ ਹੈ। ਮੈਨੂੰ ਰਾਤੋਂ ਰਾਤ ਬਹੁਤ ਮੁਸ਼ਕਲ ਨਾਲ ਇੰਨਾ ਇੰਤਜ਼ਾਮ ਕਰਨਾ ਪਿਆ।" ਰੂਪ ਕੌਰ ਮਾਂ ਦੀ ਮਜਬੂਰੀ ਸਮਝ ਕੇ ਪਿਤਾ ਦੇ ਕੋਲ ਬੈਠ ਗਏ। ਜਗਤਾਰ ਸਿੰਘ ਦਾ ਆਪਰੇਸ਼ਨ ਸਫਲ ਰਿਹਾ। ਲਗਭਗ ਇੱਕ ਮਹੀਨੇ ਦੇ ਬਾਅਦ ਅਕਤੂਬਰ ਮਹੀਨੇ ਦੇ ਮੱਧ ਦੇ ਵਿੱਚ ਜਗਤਾਰ ਸਿੰਘ ਹਸਪਤਾਲ ਤੋਂ ਘਰੇ ਆ ਗਿਆ। ਉਹ ਹੁਣ ਲੱਤਾਂ ਤੋਂ ਕਮਜ਼ੋਰ ਹੋ ਚੁੱਕਿਆ ਸੀ ਅਤੇ ਕੰਮ ਕਰਨ ਦੇ ਯੋਗ ਨਹੀਂ ਰਿਹਾ। ਪਰਿਵਾਰ ਦੀ ਆਮਦਨ ਜ਼ੀਰੋ ਹੋ ਗਈ। 13 ਅਕਤੂਬਰ ਨੂੰ ਸ਼ਮਸ਼ੇਰ ਸਿੰਘ ਸ਼ਮਾ ਵਿਆਜ ਲੈਣ ਦੇ ਲਈ ਘਰ ਵਾਪਸ ਆਇਆ। "ਨਰਿੰਦਰੇ, ਵਿਆਜ ਦਾ ਸਮਾਂ ਹੋ ਗਿਆ ਹੈ," ਸ਼ੰਮੀ ਨੇ ਆ ਕੇ ਬੇਸ਼ਰਮੀ ਨਾਲ ਕਿਹਾ। ਜਗਤਾਰ ਸਿੰਘ ਮੰਜੇ ਤੇ ਲੇਟਿਆ ਸੀ, ਗਿੜਗਿੜਾਉਣ ਲੱਗਿਆ, "ਸ਼ਾਹ ਜੀ, ਮੈਂ ਹੁਣੇ-ਹੁਣੇ ਹਸਪਤਾਲ ਦੇ ਵਿੱਚੋਂ ਆਇਆ ਹਾਂ। ਘਰ ਦੇ ਵਿੱਚ ਰੁਪਿਆ ਨਹੀਂ ਹੈ। ਮੈਨੂੰ ਥੋੜਾ ਸਮਾਂ ਦੇ ਦਿਓ, ਮੈਂ ਕਿਸ਼ਤਾਂ ਵਿੱਚ ਮੋੜ ਦਿਆਂਗਾ।" ਸ਼ਮਾ ਹੱਸਿਆ, ਇੱਕ ਬਹੁਤ ਹੀ ਗੰਦੀ ਹੱਸੀ। "ਮੈਂ ਪੈਸੇ ਨਹੀਂ ਮੰਗਦਾ ਜਗਤਾਰ ਸਿਆਂ, ਤੇਰੀ ਪਤਨੀ ਜਾਣਦੀ ਹੈ ਵੀ ਮੈਨੂੰ ਕੀ ਚਾਹੀਦਾ ਹੈ। ਜੇ ਤੂੰ ਵਿਆਜ ਨਹੀਂ ਦੇ ਸਕਦਾ ਤਾਂ ਤੇਰੀ ਪਤਨੀ ਤਾਂ ਦੇ ਸਕਦੀ ਹੈ।" ਨਰਿੰਦਰ ਕੌਰ ਆਪਣੇ ਅਪਾਹਜ ਪਤੀ ਦੇ ਸਾਹਮਣੇ ਇੱਕ ਵਾਰ ਫਿਰ ਸ਼ਮਸ਼ੇਰ ਸਿੰਘ ਦੇ ਸਾਹਮਣੇ ਝੁਕ ਗਈ। ਉਸਨੇ ਆਪਣੇ ਪਤੀ ਦੀਆਂ ਬੇਵਸ ਅੱਖਾਂ ਦੇ ਸਾਹਮਣੇ ਉਸ ਘਿਨਾਉਣੇ ਵਿਆਜ ਦੀ ਅਦਾਇਗੀ ਕੀਤੀ। ਜਗਤਾਰ ਸਿੰਘ ਸਭ ਕੁਝ ਸਮਝ ਗਿਆ। ਉਸ ਦੇ ਅੰਦਰ ਦਾ ਮਰਦ, ਅਣਖ ਅਤੇ ਪਿਤਾ ਮਰ ਚੁੱਕਿਆ ਸੀ। ਬਸ ਇੱਕ ਬੇਵਸ ਅਤੇ ਲਾਲਚੀ ਆਦਮੀ ਬਾਕੀ ਸੀ। ਇਸ ਦੌਰਾਨ ਰੂਪ ਕੌਰ ਸਕੂਲ ਤੋਂ ਵਾਪਸ ਆਈ। ਉਸਨੇ ਘਰੋਂ ਨਿਕਲਦੇ ਸ਼ਮਸ਼ੇਰ ਸਿੰਘ ਨੂੰ ਦੇਖਿਆ। ਸ਼ਮਸ਼ੇਰ ਸਿੰਘ ਨੇ ਰੂਪ ਕੌਰ ਨੂੰ ਉੱਪਰ ਤੋਂ ਹੇਠਾਂ ਤੱਕ ਗੰਦੀ ਨਜ਼ਰ ਨਾਲ ਦੇਖਿਆ ਅਤੇ ਇੱਕ ਗੰਦੀ ਮੁਸਕਾਨ ਨਾਲ ਬਾਹਰ ਚਲਾ ਗਿਆ। ਇਹ ਮੁਸਕਾਨ ਨਰਿੰਦਰ ਕੌਰ ਨੇ ਦੇਖ ਲਈ। ਉਸ ਦੇ ਦਿਲ ਦੇ ਵਿੱਚ ਇੱਕ ਅਣਜਾਣ ਡਰ ਪੈਦਾ ਹੋ ਗਿਆ। 3 ਦਿਨਾਂ ਦੇ ਬਾਅਦ 16 ਤਰੀਕ ਨੂੰ ਸ਼ਮਸ਼ੇਰ ਨੇ ਫੋਨ ਤੇ ਜਗਤਾਰ ਸਿੰਘ ਨੂੰ ਕਿਹਾ, "ਜਗਤਾਰ ਸਿੰਘ, ਹੁਣ ਤੇਰੀ ਬੀਵੀ ਨਾਲ ਮੇਰਾ ਮਨ ਨਹੀਂ ਭਰਦਾ। ਮੈਂ ਬਹੁਤ ਸੁਣਿਆ ਹੈ ਤੇਰੀ ਧੀ ਬੜੀ ਸੋਹਣੀ ਹੈ। ਖਾਸ ਕਰਕੇ ਜਦੋਂ ਤੋਂ ਅੰਮ੍ਰਿਤ ਛਕ ਕੇ ਆਈ ਹੈ ਤਾਂ ਉਸਦੇ ਮੁਖ ਤੇ ਅਜੀਬ ਜਿਹਾ ਨੂਰ ਆ ਗਿਆ ਹੈ। ਮੈਨੂੰ ਹੁਣ ਵਿਆਜ ਦੇ ਵਿੱਚ ਤੇਰੀ ਪਤਨੀ ਨਹੀਂ ਚਾਹੀਦੀ, ਮੈਨੂੰ ਤੇਰੀ ਧੀ ਚਾਹੀਦੀ ਹੈ। ਜੇ ਤੂੰ ਉਸ ਨੂੰ ਮੇਰੇ ਕੋਲ ਭੇਜਦਾ ਹੈ ਤਾਂ ਮੈਂ ਤੇਰਾ 5 ਲੱਖ ਦਾ ਕਰਜ਼ਾ ਇੱਕਦਮ ਸਾਰਾ ਕਰ ਦਿਆਂਗਾ। ਮੈਂ ਤਾਂ ਤੈਨੂੰ ਹਰ ਮਹੀਨੇ 20,000 ਰੁਪਏ ਵੀ ਦਿਆਂਗਾ।" ਇਸ ਘਿਨਾਉਣੀ ਪੇਸ਼ਕਸ਼ ਨੇ ਨਰਿੰਦਰ ਕੌਰ ਨੂੰ ਹਿਲਾ ਕੇ ਰੱਖ ਦਿੱਤਾ। ਉਹ ਸ਼ਮਸ਼ੇਰ ਸਿੰਘ ਦੇ ਪੈਰਾਂ ਤੇ ਡਿੱਗ ਪਈ। "ਨਹੀਂ ਸ਼ਾਹ ਜੀ, ਮੈਂ ਤੁਹਾਡੀ ਹਰ ਗੱਲ ਮੰਨਦੀ ਹਾਂ, ਪਰ ਮੇਰੀ ਧੀ, ਉਹ ਅੰਮ੍ਰਿਤਧਾਰੀ ਹੈ, ਸਾਡੀ ਅਣਖ ਹੈ। ਮੇਰੀਆਂ ਲਾਸ਼ਾਂ ਤੇ ਚੱਲ ਕੇ ਜਾਵੇਗੀ, ਐਵੇਂ ਮੈਂ ਤੁਹਾਡੇ ਕੋਲ ਨਹੀਂ ਆਉਣ ਦੇਣੀ। ਪਰ ਜਗਤਾਰ ਸਿੰਘ, ਜਿਸ ਦਾ ਲਾਲਚ ਹੁਣ ਜਾਨ ਤੋਂ ਵੱਧ ਪਿਆਰਾ ਹੋ ਚੁੱਕਿਆ ਸੀ। 20,000 ਰੁਪਏ ਦੀ ਰਕਮ ਸੁਣ ਕੇ ਅੰਦਰੋਂ ਕੰਬ ਗਿਆ। ਨਰਿੰਦਰ, ਉਸਨੇ ਕਮਜ਼ੋਰ ਆਵਾਜ਼ ਦੇ ਵਿੱਚ ਕਿਹਾ, ਉਹ ਸਿਰਫ ਇੱਕ ਰਾਤ ਦੀ ਗੱਲ ਹੈ, ਸਾਨੂੰ ਪੈਸੇ ਮਿਲਣਗੇ। ਮੈਂ ਮੁੜ ਕੇ ਕੰਮ ਕਰਨ ਦੇ ਕਾਬਿਲ ਨਹੀਂ ਰਿਹਾ। ਤੂੰ ਕਦੋਂ ਤੱਕ ਸਿਲਾਈ ਕਢਾਈ ਕਰੇਂਗੀ? ਅਸੀਂ ਮਰ ਜਾਵਾਂਗੇ ਅਤੇ ਸਾਡਾ ਜਿਹੜਾ ਸਾਰਾ ਕਰਜ਼ਾ ਹੈ, ਉਹ ਵੀ ਤਾਂ ਮਾਫ ਹੋ ਜਾਵੇਗਾ। ਪਹਿਲੀ ਵਾਰ ਨਰਿੰਦਰ ਕੌਰ ਅਤੇ ਜਗਤਾਰ ਸਿੰਘ ਇੱਕ ਭਿਆਨਕ ਲਾਲਚ ਦੇ ਪਿੱਛੇ ਇੱਕ ਹੋ ਗਏ। ਰੂਪ ਕੌਰ ਨੂੰ ਜਦੋਂ ਇਹ ਘਿਨਾਉਣੀ ਗੱਲ ਪਤਾ ਲੱਗੀ ਨਾ, ਤਾਂ ਉਹ ਅੰਦਰੋਂ ਟੁੱਟ ਗਈ। ਉਸ ਦੀ ਦੁਨੀਆ ਮਿੰਟਾਂ ਦੇ ਵਿੱਚ ਤਬਾਹ ਹੋ ਗਈ। ਪਿਤਾ ਜੀ, ਤੁਸੀਂ ਆਪਣੀ ਧੀ ਦਾ ਸੌਦਾ ਕਰ ਰਹੇ ਹੋ। ਜਿਸ ਕਿਰਪਾਨ ਨੂੰ ਤੁਸੀਂ ਮੇਰੇ ਕਮਰ ਤੇ ਬੰਨਿਆ ਸੀ, ਕੀ ਉਹ ਸਿਰਫ ਦਿਖਾਵਾ ਹੈ? ਕੀ ਤੁਸੀਂ ਮੈਨੂੰ ਕੌਰ ਕਹਿਣ ਦੇ ਲਾਇਕ ਹੋ? ਸਾਡਾ ਧਰਮ ਭਲਾ ਕੀ ਸਿਖਾਉਂਦਾ ਹੈ? ਮੈਂ ਮਰ ਜਾਵਾਂਗੀ, ਪਰ ਸ਼ਮਸ਼ੇਰ ਸਿੰਘ ਦੀ ਹਵੇਲੀ ਤੇ ਕਦੇ ਨਹੀਂ ਜਾਵਾਂਗੀ, ਰੂਪ ਕੌਰ ਨੇ ਗੁੱਸੇ ਵਿੱਚ ਕੰਬਦੀ ਆਵਾਜ਼ ਵਿੱਚ ਕਿਹਾ, ਪਰ ਲਾਲਚ ਅੰਨ੍ਹਾ ਹੋ ਚੁੱਕਿਆ ਸੀ। ਜਗਤਾਰ ਸਿੰਘ ਨੇ ਕਿਹਾ, ਅੱਗੇ ਬੋਲਣ ਦੀ ਲੋੜ ਨਹੀਂ ਹੈ, ਅਸੀਂ ਤੈਨੂੰ ਮਨਾ ਲਵਾਂਗੇ। ਅਗਲੇ 10 ਦਿਨ ਰੂਪ ਕੌਰ ਲਈ ਅਗਨੀ ਪ੍ਰੀਖਿਆ ਵਾਲੇ ਸਨ। ਮਾਤਾ ਪਿਤਾ ਉਸ ਤੇ ਲਗਾਤਾਰ ਦਬਾਅ ਪਾਉਂਦੇ। ਉਹਨਾਂ ਦੀ ਗੱਲਬਾਤ ਹੁਣ ਪਿਆਰ ਜਾਂ ਘਰ ਦੀ ਨਹੀਂ, ਸਿਰਫ ਕਰਜ਼ੇ ਅਤੇ ਪੈਸੇ ਦੀ ਸੀ। ਰੂਪ ਸ਼ਮਸ਼ੇਰ ਸਾਨੂੰ ਬੇਘਰ ਕਰ ਦੇਵੇਗਾ, ਨਰਿੰਦਰ ਕੌਰ ਰੋ ਕੇ ਕਹਿੰਦੀ। ਮਾਂ, ਜੇ ਇੱਜ਼ਤ ਹੀ ਨਹੀਂ ਤਾਂ ਘਰ ਦੇ ਵਿੱਚ ਰਹਿ ਕੇ ਭਲਾ ਅਸੀਂ ਕੀ ਕਰਨਾ ਹੈ? ਰੂਪ ਕੌਰ ਅੱਗੋਂ ਜਵਾਬ ਦਿੰਦੀ। ਰੂਪ ਕੌਰ ਨੇ ਗੁਰਦੁਆਰਾ ਸਾਹਿਬ ਜਾਣਾ ਬੰਦ ਨਹੀਂ ਕੀਤਾ। ਉਹ ਰੋਜ਼ਾਨਾ ਅਰਦਾਸ ਕਰਦੇ ਅਤੇ ਆਪਣੇ ਪੰਜ ਕਕਾਰਾਂ ਵੱਲ ਦੇਖਦੇ। ਉਸ ਦੀ ਕਿਰਪਾਨ ਉਸ ਦੀ ਸਭ ਤੋਂ ਵੱਡੀ ਦੋਸਤ ਬਣ ਚੁੱਕੀ ਸੀ। ਉਹ ਜਾਣਦੀ ਸੀ ਵੀ ਖਾਲਸੇ ਦਾ ਜਨਮ ਮਜ਼ਲੂਮਾਂ ਦੀ ਰੱਖਿਆ ਲਈ ਹੋਇਆ ਹੈ, ਪਰ ਜੇ ਉਸਦੇ ਆਪਣੇ ਮਾਤਾ ਪਿਤਾ ਹੀ ਜ਼ਾਲਮ ਬਣ ਜਾਣ ਤਾਂ ਫਿਰ ਰੱਖਿਆ ਕਿਸ ਤੋਂ ਕਰਨੀ ਹੈ? 28 ਅਕਤੂਬਰ ਦਾ ਉਹ ਕਾਲਾ ਦਿਨ ਆ ਗਿਆ। ਸ਼ਾਮ 6 ਵਜੇ ਸ਼ਮਸ਼ੇਰ ਸਿੰਘ ਦਾ ਫੋਨ ਆਇਆ। ਉਸਨੇ ਜਗਤਾਰ ਸਿੰਘ ਨੂੰ ਕਿਹਾ ਵੀ ਅੱਜ ਉਹ ਰੂਪ ਕੌਰ ਨੂੰ ਹਰ ਹਾਲਤ ਵਿੱਚ ਭੇਜੇ। ਜਗਤਾਰ ਸਿੰਘ ਨੇ ਲਾਲਚ ਦੇ ਵਿੱਚ ਰੂਪ ਕੌਰ ਨੂੰ ਆਖਰੀ ਵਾਰ ਮਨਾਉਣ ਦੀ ਕੋਸ਼ਿਸ਼ ਕੀਤੀ। ਬੇਟੀ, ਅੱਜ ਰਾਤ ਤੈਨੂੰ ਜਾਣਾ ਪਵੇਗਾ, ਨਹੀਂ ਤਾਂ ਸ਼ਮਸ਼ੇਰ ਸਾਨੂੰ ਸੜਕ ਤੇ ਲਿਆਵੇਗਾ। ਜਗਤਾਰ ਸਿੰਘ ਨੇ ਲਗਭਗ ਹੁਕਮ ਦੇਣ ਦੇ ਅੰਦਾਜ਼ ਦੇ ਵਿੱਚ ਕਿਹਾ ਵੀ ਤੈਨੂੰ ਜਾਣਾ ਹੀ ਪਵੇਗਾ, ਨਹੀਂ ਤਾਂ ਸਾਡੇ ਘਰ ਦੇ ਵਿੱਚ ਤੂੰ ਰਹਿ ਨਹੀਂ ਸਕਦੀ, ਸਾਡੀ ਧੀ ਨਹੀਂ ਹੋਵੇਗੀ। ਰੂਪ ਕੌਰ ਨੇ ਬੜੀ ਹੈਰਾਨੀ ਨਾਲ ਆਪਣੇ ਪਿਤਾ ਵੱਲ ਦੇਖਿਆ। ਪਿਤਾ ਦੀਆਂ ਅੱਖਾਂ ਦੇ ਵਿੱਚ ਅੱਜ ਮਜਬੂਰੀ ਨਹੀਂ, ਸਿਰਫ ਪੈਸੇ ਦਾ ਨਸ਼ਾ ਸੀ। ਆਖਿਰਕਾਰ ਉਸਨੇ ਨਰਿੰਦਰ ਕੌਰ ਨੂੰ ਕਿਹਾ, ਠੀਕ ਹੈ ਮਾਂ, ਤੁਸੀਂ ਚਿੰਤਾ ਨਾ ਕਰੋ, ਮੈਂ ਅੱਜ ਰਾਤ 12 ਵਜੇ ਤੋਂ ਬਾਅਦ ਸ਼ਮਸ਼ੇਰ ਸਿੰਘ ਦੇ ਘਰ ਆਪੇ ਚਲੀ ਜਾਵਾਂਗੀ। ਮਾਤਾ ਪਿਤਾ ਧੀ ਦੀ ਹਾਮੀ ਸੁਣ ਕੇ ਮੂਰਖਾਂ ਦੇ ਵਾਂਗ ਖੁਸ਼ ਹੋ ਗਏ। ਉਹਨਾਂ ਨੇ ਸੋਚਿਆ ਵੀ ਉਹਨਾਂ ਦੀ ਮਿਹਨਤ ਸਫਲ ਹੋ ਗਈ ਹੈ। ਰਾਤ 10 ਵਜੇ ਹੀ ਪਰਿਵਾਰ ਨੇ ਇਕੱਠੇ ਰੋਟੀ ਖਾਧੀ। ਮਾਤਾ ਪਿਤਾ ਦੇ ਚਿਹਰੇ ਤੇ ਲਾਲਚ ਦੀ ਚਮਕ ਸੀ, ਪਰ ਰੂਪ ਕੌਰ ਦਾ ਚਿਹਰਾ ਸ਼ਾਂਤ ਸੀ, ਜਿਵੇਂ ਕੋਈ ਡੂੰਘਾ ਫੈਸਲਾ ਕਰਨ ਤੋਂ ਬਾਅਦ ਉਸ ਨੂੰ ਅੰਦਰੂਨੀ ਸ਼ਾਂਤੀ ਮਿਲੀ ਹੋਵੇ। ਰਾਤ ਦੇ ਤਕਰੀਬਨ 12 ਵਜੇ ਜਦੋਂ ਮਾਤਾ ਪਿਤਾ ਗਹਿਰੀ ਨੀਂਦ ਦੇ ਵਿੱਚ ਸਨ ਤਾਂ ਰੂਪ ਕੌਰ ਉੱਠੀ। ਉਹ ਆਪਣੀ ਕਿਰਪਾਨ ਕੋਲ ਗਈ, ਉਸ ਨੂੰ ਮੱਥਾ ਟੇਕਿਆ ਅਤੇ ਅਰਦਾਸ ਕੀਤੀ। ਉਸਨੇ ਅੱਜ ਕੌਰ ਹੋਣ ਦਾ ਸਭ ਤੋਂ ਵੱਡਾ ਫਰਜ਼ ਨਿਭਾਉਣਾ ਸੀ, ਆਪਣੀ ਅਣਖ ਦੀ ਰਾਖੀ ਕਰਨੀ ਸੀ ਅਤੇ ਲਾਲਚ ਦੇ ਜ਼ਹਿਰ ਨੂੰ ਘਰੋਂ ਖਤਮ ਕਰਨਾ ਸੀ, ਭਾਵੇਂ ਉਹ ਜ਼ਹਿਰ ਉਸਦੇ ਆਪਣੇ ਲਹੂ ਦੇ ਵਿੱਚ ਹੀ ਕਿਉਂ ਨਾ ਹੋਵੇ। ਉਸਨੇ ਸ਼ਮਸ਼ੇਰ ਸਿੰਘ ਦੀ ਹਵੇਲੀ ਵੱਲ ਜਾਣ ਦੀ ਬਜਾਏ ਆਪਣੇ ਪਿਤਾ ਦੇ ਕਮਰੇ ਵੱਲ ਕਦਮ ਵਧਾਏ। ਉਹ ਜਾਣਦੀ ਸੀ ਕਿ ਲਾਲਚ ਦੀ ਜੜ ਘਰ ਦੇ ਵਿੱਚ ਹੀ ਹੈ। ਜੇਕਰ ਉਹ ਸ਼ਮਸ਼ੇਰ ਸਿੰਘ ਨੂੰ ਮਾਰਦੀ ਹੈ ਤਾਂ ਦੂਜਾ ਕਰਜ਼ ਚੁੱਕਦੀ ਹੈ, ਜੇ ਉਹ ਖੁਦਕੁਸ਼ੀ ਕਰਦੀ ਹੈ ਤਾਂ ਉਹ ਲੜਾਈ ਹਾਰ ਜਾਂਦੀ ਹੈ। ਇਹ ਬਿਲਕੁਲ ਨਲਾਇਕਾਂ ਵਾਲਾ ਕੰਮ ਸੀ, ਪਰ ਜੇ ਉਹ ਲਾਲਚ ਨੂੰ ਹੀ ਖਤਮ ਕਰ ਦੇਵੇ ਤਾਂ ਸੱਚ ਦੀ ਜਿੱਤ ਹੋਵੇਗੀ।
ਰੂਪ ਕੌਰ ਜਦੋਂ ਆਪਣੇ ਪਿਤਾ ਦੇ ਸਾਹਮਣੇ ਖੜੀ ਹੋਈ ਤਾਂ ਉਸ ਦੇ ਅੰਦਰ ਕੋਈ ਨਫ਼ਰਤ ਨਹੀਂ ਸੀ, ਸਿਰਫ ਇੱਕ ਅਥਾਹ ਦਰਦ ਸੀ ਕਿ ਲਾਲਚ ਨੇ ਉਸ ਦੇ ਪਿਆਰੇ ਪਿਤਾ ਨੂੰ ਕਿਵੇਂ ਬਦਲ ਦਿੱਤਾ ਹੈ। ਉਸਨੇ ਕਿਰਪਾਨ ਚੁੱਕੀ। ਕਿਰਪਾਨ ਦਾ ਪਹਿਲਾ ਅਤੇ ਆਖਰੀ ਵਾਰ ਹੋਇਆ। ਦਰਦ ਨਾਲ ਕੁਰਲਾਉਂਦੇ ਜਗਤਾਰ ਸਿੰਘ ਨੇ ਜਦੋਂ ਆਪਣੀ ਧੀ ਨੂੰ ਹੱਥ ਦੇ ਵਿੱਚ ਕਿਰਪਾਨ ਫੜੀ ਦੇਖਿਆ ਨਾ, ਤਾਂ ਉਸ ਦੀਆਂ ਅੱਖਾਂ ਦੇ ਸਾਹਮਣੇ ਉਹ ਸਾਰੀ ਜ਼ਿੰਦਗੀ ਲੰਘ ਗਈ ਜਦੋਂ ਖੁਦ ਨੂੰ ਸਰਦਾਰ ਕਹਿੰਦਾ ਸੀ ਅਤੇ ਅੱਜ ਉਹ ਪੈਸੇ ਦੇ ਲਾਲਚ ਦੇ ਵਿੱਚ ਆਪਣੀ ਧੀ ਦੀ ਇੱਜ਼ਤ ਵੇਚ ਰਿਹਾ ਸੀ। ਉਸਨੇ ਰੂਪ ਕੌਰ ਦੇ ਚਿਹਰੇ ਤੇ ਡਰ ਨਹੀਂ, ਸਗੋਂ ਖਾਲਸਾ ਵਾਲਾ ਅਦਭੁਤ ਅਡੋਲਤਾ ਦੇਖੀ। ਉਸ ਨੂੰ ਅਹਿਸਾਸ ਹੋਇਆ ਵੀ ਇਹ ਉਸ ਦੀ ਧੀ ਨਹੀਂ ਹੈ, ਸਗੋਂ ਅਣਖ ਉਸ ਨੂੰ ਖੁਦ ਸਜ਼ਾ ਦੇ ਰਹੀ ਹੈ। ਉਸ ਦਾ ਆਪਣਾ ਖੂਨ ਅੱਜ ਉਸ ਦੇ ਨਾਲ ਇਨਸਾਫ ਕਰ ਰਿਹਾ ਹੈ। ਆਖਰੀ ਸਾਹਾਂ ਦੇ ਵਿੱਚ ਉਹਨਾਂ ਨੇ ਹੱਥ ਜੋੜੇ। ਖੂਨ ਦੀ ਧਾਰ ਵਿੱਚੋਂ ਉਸ ਦੇ ਮੂੰਹੋਂ ਸਿਰਫ ਇਹ ਸ਼ਬਦ ਨਿਕਲੇ ਜੋ ਰੂਪ ਕੌਰ ਦੀ ਆਤਮਾ ਨੂੰ ਹਿਲਾ ਗਏ, "ਰੂਪ, ਮਾਫੀ, ਮੈਂ ਹਾਰਿਆ, ਤੇਰੀ ਕਿਰਪਾਨ ਨੂੰ ਸਲਾਮ।" ਜਗਤਾਰ ਸਿੰਘ ਦੀ ਦੇਹ ਠੰਡੀ ਹੋ ਗਈ। ਐਸੇ ਦੌਰਾਨ ਚੀਕ ਸੁਣ ਕੇ ਨਰਿੰਦਰ ਕੌਰ ਕਮਰੇ ਦੇ ਵਿੱਚ ਆਈ। ਉਸਨੇ ਆਪਣੇ ਪਤੀ ਦੀ ਲਾਸ਼ ਦੇਖੀ ਅਤੇ ਹਾਹਾਕਾਰ ਮਾਰਦੀ ਹੋਈ ਬਾਹਰ ਵੱਲ ਦੌੜੀ। ਉਹ ਹਾਲੇ ਵੀ ਪੈਸੇ ਅਤੇ ਸ਼ਮਸ਼ੇਰ ਸਿੰਘ ਦੇ ਡਰ ਤੋਂ ਭੱਜ ਰਹੀ ਸੀ। ਰੂਪ ਕੌਰ ਨੇ ਉਸ ਦਾ ਪਿੱਛਾ ਕੀਤਾ ਅਤੇ ਗਲੀ ਦੇ ਵਿੱਚ ਉਸ ਨੂੰ ਰੋਕਿਆ। "ਮਾਂ," ਉਸਨੇ ਕਿਹਾ, "ਅੱਜ ਤੋਂ ਇਹ ਘਰ ਲਾਲਚ ਤੋਂ ਆਜ਼ਾਦ ਹੋ ਗਿਆ ਹੈ। ਮੈਂ ਦੋਹਾਂ ਨੂੰ ਹੀ ਮੁਕਤ ਕਰ ਰਹੀ ਹਾਂ।" ਉਸਨੇ ਦੂਜਾ ਕਦਮ ਚੁੱਕਿਆ ਅਤੇ ਨਰਿੰਦਰ ਕੌਰ ਦਾ ਉੱਥੇ ਅੰਤ ਕਰ ਦਿੱਤਾ। ਇੱਕ ਭਿਆਨਕ ਦ੍ਰਿਸ਼ ਸੀ, ਪਰ ਰੂਪ ਕੌਰ ਦੇ ਮੁਖ ਤੇ ਅਜੇ ਵੀ ਉਹ ਅਡੋਲਤਾ ਸੀ। ਪਰ ਜਦੋਂ ਉਸਦੇ ਪਿਤਾ ਦੇ ਸ਼ਬਦ ਯਾਦ ਆਏ, "ਤੇਰੀ ਕਿਰਪਾਨ ਨੂੰ ਸਲਾਮ ਹੈ," ਇਹ ਸਲਾਮ ਰੂਪ ਕੌਰ ਲਈ ਮਾਫੀ ਨਹੀਂ ਸੀ, ਇਹ ਉਸ ਦੀ ਕਾਰਵਾਈ ਦੀ ਪ੍ਰਵਾਨਗੀ ਸੀ। ਪਰ ਨਾਲ ਹੀ ਇਹ ਸਬੂਤ ਵੀ ਸੀ ਕਿ ਉਸਦੇ ਪਿਤਾ ਨੇ ਮਰਨ ਤੋਂ ਪਹਿਲਾਂ ਆਪਣੇ ਪਾਪ ਨੂੰ ਪਛਾਣ ਲਿਆ ਸੀ। ਰੂਪ ਕੌਰ ਦਾ ਮਨ ਹੁਣ ਸ਼ਾਂਤ ਸੀ। ਲਾਲਚ ਦੀ ਲੜਾਈ ਖਤਮ ਹੋ ਚੁੱਕੀ ਸੀ, ਪਰ ਕਾਨੂੰਨ ਵਾਲੇ ਰਾਹ ਹਾਲੇ ਬਾਕੀ ਸੀ। ਉਸਨੇ ਕਿਰਪਾਨ ਨੂੰ ਮਰਿਆਦਾ ਨਾਲ ਸਾਫ਼ ਕਰਕੇ ਵਾਪਸ ਆਪਣੇ ਗਾਤਰੇ ਵਿੱਚ ਰੱਖਿਆ ਅਤੇ ਹਜੇ ਵੀ ਉੱਤੇ ਕੁਝ ਲਹੂ ਲੱਗਿਆ ਸੀ। ਆਸ-ਪਾਸ ਵਾਲੇ ਪੜੋਸੀ ਇਕੱਠੇ ਹੋ ਚੁੱਕੇ ਸਨ। ਉਸਨੇ ਆਪਣੀ ਸਾਈਕਲ ਚੱਕੀ ਅਤੇ ਪੁਲਿਸ ਥਾਣੇ ਵੱਲ ਚੱਲ ਪਈ। ਜਦੋਂ ਰੂਪ ਕੌਰ ਥਾਣੇ ਪਹੁੰਚੀ ਨਾ, ਤਾਂ ਉਸ ਦੀ ਕਹਾਣੀ ਸੁਣ ਕੇ ਸਾਰੇ ਪੁਲਿਸ ਅਫਸਰ ਵੀ ਹੈਰਾਨ ਰਹਿ ਗਏ। ਇੰਸਪੈਕਟਰ ਜਨਮੇਜਾ ਸਿੰਘ ਨੇ ਤੁਰੰਤ ਉਸ ਨੂੰ ਹਿਰਾਸਤ ਦੇ ਵਿੱਚ ਲਿਆ ਅਤੇ ਘਟਨਾ ਸਥਾਨ ਤੇ ਪਹੁੰਚੇ। ਦੋਹੇ ਲਾਸ਼ਾਂ ਦੇ ਹਾਲਾਤ ਦੇਖ ਕੇ ਉਹਨਾਂ ਦੇ ਲੂੰ ਕੰਡੇ ਖੜੇ ਹੋ ਗਏ। ਪਰ ਸਭ ਤੋਂ ਵੱਡੀ ਹੈਰਾਨੀ ਇਹ ਸੀ ਵੀ ਜਿਸ ਧੀ ਨੇ ਇਹ ਕਾਰਾ ਕੀਤਾ, ਉਹ ਬਿਲਕੁਲ ਸ਼ਾਂਤ ਸੀ। ਅਗਲੀ ਸਵੇਰ ਪੁਲਿਸ ਸਟੇਸ਼ਨ ਵਿੱਚ ਰੂਪ ਕੌਰ ਤੋਂ ਪੁੱਛਗਿੱਛ ਹੋਈ। ਰੂਪ ਕੌਰ ਨੇ ਪੂਰੀ ਧੀਰਜ ਅਤੇ ਸ਼ਾਂਤੀ ਨਾਲ ਸਾਰੀ ਘਟਨਾ ਦੀ ਕਹਾਣੀ ਦੱਸੀ। "ਸਰ, ਮੈਂ ਖਾਲਸਾ ਹਾਂ। ਮੇਰੀ ਮਰਿਆਦਾ ਮੇਰੇ ਲਈ ਸਭ ਤੋਂ ਉੱਪਰ ਹੈ। ਮੇਰੇ ਮਾਤਾ-ਪਿਤਾ ਕਰਜ਼ੇ ਅਤੇ ਲਾਲਚ ਵਿੱਚ ਅੰਨ੍ਹੇ ਹੋ ਗਏ ਸਨ। ਮੇਰੀ ਇੱਜ਼ਤ ਦਾ ਸੌਦਾ ਕਰ ਰਹੇ ਸਨ। ਉਹਨਾਂ ਨੇ ਮੈਨੂੰ ਸ਼ਮਸ਼ੇਰ ਸਿੰਘ ਨਾਂ ਦੇ ਸ਼ੈਤਾਨ ਕੋਲ ਭੇਜਣ ਦਾ ਫੈਸਲਾ ਕਰ ਲਿਆ। ਮੇਰੇ ਲਈ ਇਹ ਸਿਰਫ ਮੇਰੀ ਮੌਤ ਨਹੀਂ, ਸਗੋਂ ਮੇਰੇ ਗੁਰੂ ਦੇ ਸਿਧਾਂਤਾਂ ਦੀ ਮੌਤ ਸੀ। ਜਦੋਂ ਮੈਂ ਕਿਰਪਾਨ ਚੁੱਕੀ ਨਾ, ਤਾਂ ਮੇਰਾ ਇਰਾਦਾ ਨਫ਼ਰਤ ਦਾ ਨਹੀਂ, ਸਗੋਂ ਪਾਪ ਨੂੰ ਖਤਮ ਕਰਨ ਦਾ ਸੀ। ਮੇਰੇ ਪਿਤਾ ਨੇ ਮਰਨ ਤੋਂ ਪਹਿਲਾਂ ਮੈਨੂੰ ਸਲਾਮ ਕੀਤਾ ਨਾ, ਤਾਂ ਮੈਨੂੰ ਅਹਿਸਾਸ ਹੋਇਆ ਵੀ ਮੈਂ ਧਰਮ ਦੇ ਰਾਹ ਤੇ ਸਹੀ ਹਾਂ, ਪਰ ਮੈਂ ਮਾਫੀ ਦੇ ਲਾਇਕ ਨਹੀਂ। ਜੇ ਮੈਂ ਸੱਚ ਦੀ ਰੱਖਿਆ ਲਈ ਕਤਲ ਕਰ ਸਕਦੀ ਹਾਂ, ਤਾਂ ਮੈਨੂੰ ਕਾਨੂੰਨ ਦਾ ਸਾਹਮਣਾ ਵੀ ਕਰਨਾ ਚਾਹੀਦਾ ਹੈ।" ਰੂਪ ਕੌਰ ਦੀ ਕਹਾਣੀ ਸੁਣ ਕੇ ਪੁਲਿਸ ਅਫਸਰ ਭਾਵੁਕ ਹੋ ਗਏ। ਉਹਨਾਂ ਨੇ ਤੁਰੰਤ ਸ਼ਮਸ਼ੇਰ ਸਿੰਘ ਸ਼ੰਮਾ ਨੂੰ ਗ੍ਰਿਫਤਾਰ ਕਰਨ ਦਾ ਫੈਸਲਾ ਕੀਤਾ। ਸ਼ਮਸ਼ੇਰ ਸਿੰਘ ਨੂੰ ਜਦੋਂ ਗ੍ਰਿਫਤਾਰ ਕੀਤਾ ਨਾ, ਤਾਂ ਉਹ ਬੜਾ ਹੈਰਾਨ ਸੀ। ਪੁਲਿਸ ਨੇ ਜਦੋਂ ਉਸ ਦੇ ਘਰੋਂ ਨਰਿੰਦਰ ਕੌਰ ਨਾਲ ਕੀਤੇ ਗਲਤ ਕਾਗਜ਼ਾਂ ਦੇ ਸਬੂਤ ਅਤੇ ਬੇਨਾਮੀ ਲੈਣ ਦੇਣ ਦੇ ਕਾਗਜ਼ਾਤ ਬਰਾਮਦ ਕੀਤੇ ਤਾਂ ਉਸ ਦਾ ਸਾਰਾ ਰਾਜ਼ ਖੁੱਲ੍ਹ ਗਿਆ। ਇੰਸਪੈਕਟਰ ਜਨਮੇਜਾ ਸਿੰਘ ਨੇ ਪਿੰਡ ਵਾਲਿਆਂ ਨੂੰ ਦੱਸਿਆ, ਇਹ ਸਿਰਫ ਕਤਲ ਨਹੀਂ ਹੈ, ਇਹ ਇੱਕ ਬਹੁਤ ਵੱਡਾ ਸਮਾਜਿਕ ਸੱਚ ਹੈ। ਇੱਕ ਧੀ ਨੇ ਆਪਣੀ ਇੱਜ਼ਤ ਅਤੇ ਮਰਿਆਦਾ ਦੀ ਰਾਖੀ ਲਈ ਇਹ ਭਿਆਨਕ ਕਦਮ ਚੁੱਕਿਆ ਹੈ। ਅੱਜ ਜਗਤਾਰ ਸਿੰਘ ਅਤੇ ਨਰਿੰਦਰ ਕੌਰ ਦੇ ਮਰਨ ਤੋਂ ਜ਼ਿਆਦਾ ਇਹ ਜ਼ਰੂਰੀ ਹੈ ਸਮਾਜ ਵਿੱਚੋਂ ਸ਼ਮਸ਼ੇਰ ਸਿੰਘ ਵਰਗੇ ਜ਼ਾਲਮਾਂ ਦਾ ਅੰਤ ਹੋਵੇ। ਸ਼ਮਸ਼ੇਰ ਸਿੰਘ ਸ਼ੰਮਾ ਤੇ ਬਲਾਤਕਾਰ, ਕਰਜ਼ ਦੀ ਆੜ ਵਿੱਚ ਜ਼ਬਰਦਸਤੀ ਅਤੇ ਨਾਬਾਲਗ ਲੜਕੀ ਨੂੰ ਗਲਤ ਕੰਮ ਲਈ ਮਜਬੂਰ ਕਰਨ ਦੇ ਕਈ ਕੇਸ ਦਰਜ ਕੀਤੇ ਗਏ। ਪੋਕਸੋ ਵਰਗੇ ਵੱਡੇ ਐਕਟ ਲਗਾਏ ਗਏ। ਰੂਪ ਨੂੰ ਜੁਵੇਨਾਈਲ ਜਸਟਿਸ ਹੋਮ ਯਾਨੀ ਬੱਚਿਆਂ ਦੀ ਜੇਲ੍ਹ ਭੇਜ ਦਿੱਤਾ ਗਿਆ। ਉਸ ਦੀ ਕਹਾਣੀ ਨੇ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ। ਪਿੰਡ ਵਾਲੇ ਦੋ ਹਿੱਸਿਆਂ ਵਿੱਚ ਵੰਡੇ ਗਏ। ਇੱਕ ਧਿਰ ਰੂਪ ਕੌਰ ਦੇ ਕਦਮ ਨੂੰ ਪਾਪ ਕਹਿ ਰਹੀ ਸੀ ਵੀ ਆਪਣੇ ਮਾਤਾ-ਪਿਤਾ ਤੇ ਹੱਥ ਚੁੱਕਣਾ ਗਲਤ ਹੈ, ਪਿਆਰ ਨਾਲ ਵੀ ਸਮਝਾਇਆ ਜਾ ਸਕਦਾ ਸੀ ਅਤੇ ਘਰੋਂ ਵੀ ਭੱਜ ਸਕਦੀ ਸੀ। ਬਹੁਤ ਉਸ ਕੋਲ ਵਿਕਲਪ ਸਨ, ਲੇਕਿਨ ਉਸਨੇ ਪਾਪ ਦਾ ਰਾਹ ਚੁਣਿਆ, ਹਿੰਸਾ ਚੁਣੀ। ਪਰ ਦੂਜੀ ਅਤੇ ਵੱਡੀ ਧਿਰ ਉਸ ਨੂੰ ਅਣਖ ਦੀ ਰਾਖੀ ਕਰਨ ਵਾਲੀ ਸ਼ੇਰਨੀ ਕਹਿੰਦੇ ਸਨ, ਉਸ ਦੇ ਹੱਕ ਦੇ ਵਿੱਚ ਖੜੀ ਹੋ ਗਏ ਸਨ। ਅਨੇਕਾਂ ਸਿੱਖ ਸੰਸਥਾਵਾਂ ਨੇ ਉਸ ਦੇ ਕੇਸ ਦੀ ਪੈਰਵੀ ਕਰਨ ਦੀ ਜ਼ਿੰਮੇਵਾਰੀ ਲਈ। ਅਦਾਲਤ ਵਿੱਚ ਕੇਸ ਬਹੁਤ ਭਾਵੁਕ ਅਤੇ ਗੁੰਝਲਦਾਰ ਹੋ ਗਿਆ। ਰੂਪ ਕੌਰ ਦੇ ਵਕੀਲ ਨੇ ਜੱਜ ਸਾਹਮਣੇ ਦਲੀਲ ਦਿੱਤੀ, ਮਾਈ ਲਾਰਡ, ਰੂਪ ਕੌਰ ਨੇ ਕਤਲ ਜ਼ਰੂਰ ਕੀਤਾ ਹੈ, ਪਰ ਉਸਦੇ ਮਾਤਾ-ਪਿਤਾ ਨੇ ਉਸ ਨੂੰ ਇੱਜ਼ਤ ਅਤੇ ਧਰਮ ਦੇ ਰਾਹ ਤੋਂ ਭਟਕਣ ਲਈ ਮਜਬੂਰ ਕੀਤਾ। ਇੱਕ ਅੰਮ੍ਰਿਤਧਾਰੀ ਲਈ ਉਸ ਦੀ ਇੱਜ਼ਤ ਨਾਲੋਂ ਵੱਡਾ ਕੋਈ ਨਹੀਂ ਹੈ। ਉਸ ਨੇ ਲਾਲਚ ਨੂੰ ਮਾਰਿਆ ਜਿਸ ਨੇ ਉਸ ਦੇ ਮਾਤਾ-ਪਿਤਾ ਨੂੰ ਸ਼ੈਤਾਨ ਬਣਾ ਦਿੱਤਾ ਸੀ। ਇਹ ਕਾਰਵਾਈ ਸਵੈ ਰੱਖਿਆ ਤੇ ਮਰਿਆਦਾ ਦੀ ਰਾਖੀ ਦੇ ਅਧੀਨ ਆਉਂਦੀ ਹੈ। ਰੂਪ ਕੌਰ ਦੇ ਹੱਕ ਦੇ ਵਿੱਚ ਸਭ ਤੋਂ ਵੱਡਾ ਸਬੂਤ ਸੀ ਸ਼ਮਸ਼ੇਰ ਸਿੰਘ ਦਾ ਘਿਨਾਉਣਾ ਕਾਰਾ ਅਤੇ ਜਗਤਾਰ ਸਿੰਘ ਦੇ ਆਖਰੀ ਸ਼ਬਦ। ਇਹ ਕਾਰਵਾਈ ਸਵੈ ਰੱਖਿਆ ਅਤੇ ਮਰਿਆਦਾ ਦੀ ਰਾਖੀ ਦੇ ਅਧੀਨ ਆਉਂਦੀ ਹੈ। ਇਸ ਕਰਕੇ ਕੋਰਟ ਨੇ ਜਿਹੜਾ ਹੈ ਉਸ ਦੀ ਸਜ਼ਾ ਨੂੰ ਕਾਫੀ ਹੱਦ ਤੱਕ ਘੱਟ ਕਰ ਦਿੱਤਾ। ਹਾਂਜੀ, ਅਜੇ ਵੀ ਉਹ ਜੇਲ੍ਹ ਦੇ ਵਿੱਚ ਹੈ। ਇਸ ਗੱਲ ਨੂੰ ਬੜੇ ਸਾਲ ਹੋ ਚੁੱਕੇ ਹਨ, ਲੇਕਿਨ ਜਦੋਂ ਵੀ ਇਸ ਗੱਲ ਬਾਰੇ ਆਪਾਂ ਸੁਣਦੇ ਹਾਂ ਜਾਂ ਇਸ ਨੂੰ ਪੜ੍ਹਦੇ ਹਾਂ ਜਾਂ ਜਦੋਂ ਵੀ ਆਪਾਂ ਇਸ ਦੀਆਂ ਖਬਰਾਂ ਪੜ੍ਹਦੇ ਹਾਂ ਤਾਂ ਹਜੇ ਵੀ ਲੂੰ ਕੰਡੇ ਖੜੇ ਹੋ ਜਾਂਦੇ ਹਨ ਵੀ ਇਹੋ ਜਿਹੀ ਸ਼ੇਰਨੀ, ਇਹੋ ਜਿਹੀ ਧੀ ਵੀ ਸੀ ਜਿਸ ਨੇ ਇਹੋ ਜਿਹਾ ਕਾਰਾ ਕਰ ਦਿੱਤਾ। ਤੁਸੀਂ ਕਿਸ ਨਾਲ ਹੋ ਕਿ ਉਸ ਧੀ ਨੇ ਜੋ ਕੀਤਾ ਉਹ ਗਲਤ ਸੀ? ਆਪਣੇ ਮਾਤਾ-ਪਿਤਾ ਦੀ ਹੱਤਿਆ ਕਿਸੇ ਵੀ ਹੱਦ ਤੱਕ ਜਾਇਜ਼ ਨਹੀਂ ਹੈ। ਇਸ ਨੂੰ ਕਿਸੇ ਵੀ ਹੱਦ ਤੱਕ ਕਿਸੇ ਵੀ ਕਸੌਟੀ ਤੇ ਸਹੀ ਕਹਿਣਾ ਇਹ ਬਿਲਕੁਲ ਗਲਤ ਹੈ। ਜਾਂ ਫਿਰ ਤੁਸੀਂ ਉਹਨਾਂ ਨਾਲ ਹੋ ਵੀ ਅਣਖ ਦੇ ਵਾਸਤੇ ਕੁਝ ਵੀ ਕੀਤਾ ਜਾ ਸਕਦਾ ਹੈ, ਅਣਖ ਸਭ ਤੋਂ ਉੱਚੀ ਹੈ ਅਤੇ ਆਪਣੀ ਇੱਜ਼ਤ ਵਾਸਤੇ ਇੱਕ ਅਣਖੀ ਲੜਕੀ, ਇੱਕ ਗੁਰੂ ਦੀ ਸਿੰਘਣੀ, ਉਹ ਕੁਝ ਵੀ ਕਰ ਸਕਦੀ ਹੈ। ਉਸਨੇ ਜੋ ਕੀਤਾ ਉਹ ਬਿਲਕੁਲ ਸਹੀ ਸੀ, ਜਾਇਜ਼ ਸੀ। ਤੁਸੀਂ ਕਿਹਨਾਂ ਨਾਲ ਹੋ, ਦੱਸੋ ਜੀ ਕਮੈਂਟਾਂ ਦੇ ਵਿੱਚ। ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਕਿਸੇ ਵੀ ਹਿੰਸਾ ਨੂੰ ਸਪੋਰਟ ਨਹੀਂ ਕਰਦੇ। ਇਹ ਸਿਰਫ ਇੱਕ ਕਹਾਣੀ ਸੀ ਜਿਸ ਦਾ ਮਕਸਦ ਕਿਸੇ ਨੂੰ ਠੇਸ ਪਹੁੰਚਾਉਣਾ, ਕਿਸੇ ਨੂੰ ਹਿੰਸਾ ਲਈ ਭੜਕਾਉਣਾ ਜਾਂ ਫਿਰ ਕੋਈ ਵੀ ਗਲਤ ਕਦਮ ਚੁੱਕਣ ਲਈ ਮਜਬੂਰ ਕਰਨਾ ਨਹੀਂ ਹੈ। ਇਹ ਸਿਰਫ ਇੱਕ ਕਹਾਣੀ ਹੈ। ਹਾਂਜੀ, ਤੁਸੀਂ ਬਸ ਇਸ ਤੋਂ ਸਿੱਖ ਸਕਦੇ ਹੋ, ਆਪਣੇ ਜੀਵਨ ਦੇ ਵਿੱਚ ਇਸ ਤੋਂ ਚੰਗੀਆਂ ਚੀਜ਼ਾਂ ਢਾਲ ਸਕਦੇ ਹੋ। ਇਸ ਕਹਾਣੀ ਦਾ ਮਤਲਬ ਸਿਰਫ ਇੱਕ ਸਿੰਘਣੀ ਦੇ ਇੱਕ ਗਰੂਰ ਨੂੰ ਦਿਖਾਉਣਾ ਸੀ, ਇਸ ਦਾ ਹੋਰ ਕੋਈ ਗਲਤ ਮਤਲਬ ਨਹੀਂ ਹੈ। ਜੇਕਰ ਕਿਸੇ ਨੂੰ ਵੀ ਠੇਸ ਪਹੁੰਚੀ ਹੋਵੇ, ਕਿਸੇ ਨੂੰ ਇਸ ਤੋਂ ਕੋਈ ਦਿੱਕਤ ਹੋਵੇ, ਸਾਨੂੰ ਈਮੇਲ ਕਰ ਸਕਦੇ ਹੋ, ਅਸੀਂ ਤੁਹਾਡਾ ਜਵਾਬ ਜ਼ਰੂਰ ਦੇਵਾਂਗੇ। ਤੁਸੀਂ ਕਮੈਂਟ ਕਰ ਸਕਦੇ ਹੋ, ਅਸੀਂ ਜਿਹੜਾ ਹੈ ਤੁਹਾਡੇ ਕਮੈਂਟਾਂ ਨੂੰ ਜ਼ਰੂਰ ਦੇਖਾਂਗੇ। ਹਾਂਜੀ, ਦਿਓ ਜੀ ਸਾਨੂੰ ਇਜਾਜ਼ਤ। ਚੈਨਲ ਤੇ ਨਵੇਂ ਹੋ, ਬੇਨਤੀ ਹੈ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਹਾਂਜੀ, ਦਿਓ ਜੀ ਸਾਨੂੰ ਇਜਾਜ਼ਤ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।